ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਤਰੱਕੀਆਂ ਬਖਸ਼ੇ। ਅੱਜ ਗੱਲ ਕਰਦੇ ਹਾਂ ਜਿਹੜੇ ਪੰਜਾਬ ਦੇ ਦੋ ਵੱਡੇ ਬੁੱਚੜ ਨੇ। ਪਹਿਲਾ ਬੁੱਚੜ ਹੈਗਾ, ਬੁੱਚੜਾਂ ਦੇ ਵਿੱਚ ਹੀ ਇਹ ਰਲ ਜਾਂਦੇ ਨੇ। ਪਹਿਲਾ ਬੁੱਚੜ ਹੈਗਾ ਅਮਿਤ ਸ਼ਾਹ, ਜੋ ਕਿ ਸਿੱਖਾਂ ਦੇ ਹਮੇਸ਼ਾ ਵਿਰੁੱਧ ਰਹਿੰਦਾ। ਕਿਸੇ ਦਿਨ ਤੇਰੀ ਟਿਕਟ ਵੀ ਕੱਟੀ ਜਾਣੀ ਆ, ਸੋਚ ਸਮਝ ਕੇ ਬੋਲਿਆ ਕਰ। ਸਾਡੇ ਬੰਦੀ ਸਿੰਘ ਰਿਹਾਅ ਹੋਣਗੇ, ਅੱਜ ਨਹੀਂ ਤਾਂ ਕੱਲ੍ਹ। ਉਹਨਾਂ ਦੇ ਖਿਲਾਫ ਇੱਕ ਸਬੂਤ ਵੀ ਹੈ ਨਹੀਂ। ਉਹਨਾਂ ਦੀ ਉਮਰ ਲੰਘ ਗਈ। ਜਿੰਨੀਆਂ ਧਾਰਾਂ ਹੁੰਦੀਆਂ ਜਾਂ ਜਿੰਨੀ ਸਜ਼ਾ ਹੁੰਦੀ ਆ, ਉਸ ਤੋਂ ਦੁੱਗਣੀ ਭੁਗਤੀ ਬੈਠੇ ਨੇ ਉਹ। ਪਰ ਤੁਸੀਂ ਡਰਦੇ ਮਾਰੇ ਉਸ ਨੂੰ ਬਾਹਰ ਨਹੀਂ ਕੱਢਦੇ। ਸਾਡੇ ਬੰਦੀ ਸਿੰਘਾਂ ਨੂੰ ਡਰਦੇ ਮਾਰੇ ਤੁਸੀਂ ਬਾਹਰ ਨਹੀਂ ਕੱਢਦੇ ਕਿ ਸਾਡਾ ਵੀ ਕਿਤੇ ਨੰਬਰ ਨਾ ਲਾ ਦੇ। ਦੂਜਾ ਹੈਗਾ ਰਵਨੀਤ ਬਿੱਟੂ। ਇਹ ਵੀ ਸਿੱਖਾਂ ਪ੍ਰਤੀ ਬਹੁਤ ਗਲਤ ਬੋਲਦਾ। ਇਹ ਵੀ ਸਾਡੇ ਬੰਦੀ ਸਿੰਘਾਂ ਦੇ ਖਿਲਾਫ ਬਹੁਤ ਗਲਤ ਬੋਲਦਾ, ਖਾਲਿਸਤਾਨੀਆਂ ਬਾਰੇ ਗਲਤ ਬੋਲਦਾ। ਪਹਿਲਾਂ ਤਾਂ ਤੁਸੀਂ ਖਾਲਿਸਤਾਨੀ ਦਾ ਮੀਨਿੰਗ ਸਮਝ ਲਓ ਹੈ ਕੀ ਆ, ਫਿਰ ਤੁਸੀਂ ਬੋਲਿਓ। ਤੁਸੀਂ ਸਾਡੇ ਬੰਦੀ ਸਿੰਘਾਂ ਨੂੰ ਹਮੇਸ਼ਾ ਗਲਤ ਬੋਲਦੇ ਰਹਿੰਦੇ ਹੋ। ਵਾਹਿਗੁਰੂ ਨੇ ਮਿਹਰ ਕੀਤੀ ਤਾਂ ਉਹ ਛੇਤੀ ਹੀ ਬਾਹਰ ਆਉਣਗੇ। ਜਿੱਦੇ ਬਾਹਰ ਆ ਗਏ, ਸਮਝ ਲਿਓ ਤੁਹਾਡਾ ਨੰਬਰ ਪੱਕਾ ਹੈ। ਇਹ ਡਰਦੇ ਨੇ ਕਿ ਸਾਡਾ ਨੰਬਰ ਨਾ ਲੱਗ ਜੇ, ਸਾਨੂੰ ਕਿਤੇ ਗੱਡੀ ਨਾ ਚਾੜ੍ਹ ਦੇਣ। ਜਿਵੇਂ ਬੇਅੰਤ ਸਿੰਘ ਬੁੱਚੜ ਸੀ ਸੀਐਮ, ਉਹਨੂੰ ਕਿਵੇਂ ਗੱਡੀ ਚਾੜ੍ਹਿਆ ਸੀ, ਉਸੇ ਤਰ੍ਹਾਂ ਹੀ ਸਾਨੂੰ ਨਾ ਗੱਡੀ ਚਾੜ੍ਹ ਦੇਣ। ਕਿਉਂਕਿ ਉਹ ਆਪਦੀ ਧਰਮ ਦੀ ਖਾਤਰ ਲੜਦੇ ਨੇ। ਧਰਮ ਦੀ ਖਾਤਰ ਮੀਨਜ਼ ਧਰਮ ਦਾ ਸ਼ਬਦ ਮਤਲਬ ਸੱਚਾਈ, ਸੱਚ ਦੇ ਰਾਹ 'ਤੇ ਚੱਲਦੇ ਨੇ। ਕਿਸੇ ਲਗੜ ਤੁਗੜ ਦੇ ਪਿੱਛੇ ਨਹੀਂ ਲੱਗਦੇ ਤੁਹਾਡੇ ਵਾਂਗੂ। ਤੁਹਾਡੇ 'ਚ ਹਿੰਮਤ ਹੈ ਤਾਂ ਉਹਨਾਂ ਨੂੰ ਛੱਡ ਕੇ ਦਿਖਾਓ। ਤੁਸੀਂ ਕਹਿੰਦੇ ਹੋ, ਜਿਵੇਂ ਅਮਿਤ ਸ਼ਾਹ ਬੁੱਚੜ ਕਹਿੰਦਾ ਗੰਜਾ ਜਿਹਾ, ਕਿ ਮੈਥੋਂ ਸੱਤ ਮਤਲਬ ਮਾਫੀ ਮੰਗ ਲਈ। ਕਿਉਂ ਮੰਗੇ ਮਾਫੀ ਬਈ ਉਹ, ਜਦੋਂ ਉਹਨੇ ਕੋਈ ਗੁਨਾਹ ਹੀ ਕੀਤਾ ਹੀ ਨਹੀਂ, ਸਾਡੇ ਬੰਦੀ ਸਿੰਘਾਂ ਨੇ ਕੋਈ ਗੁਨਾਹ ਕੀਤਾ ਹੀ ਨਹੀਂ, ਤਾਂ ਉਹ ਗਲਤੀ ਕਿਸ ਚੀਜ਼ ਦੀ ਮੰਗਣ? ਬੇਅੰਤ ਸਿੰਘ ਬੁੱਚੜ ਸੀ, ਉਹਨੇ ਜੋ ਕਾਰਨਾਮੇ ਕੀਤੇ, ਜੋ ਸਿੱਖਾਂ ਦਾ ਘਾਣ ਕੀਤਾ, ਸਿਰ 'ਤੇ ਪੱਗ ਬੰਨ੍ਹ ਕੇ ਸਿੱਖਾਂ ਦੇ ਵਿਰੁੱਧ ਰਿਹਾ, ਤਾਂ ਉਹਨੂੰ ਉਹਦੀ ਬਣਦੀ ਸਜ਼ਾ ਦਿੱਤੀ ਜਾਣੀ ਸੀ। ਉਹਦੇ 'ਚ ਸਾਡੇ ਬੰਦੀ ਸਿੰਘਾਂ ਦਾ ਕੋਈ ਕਸੂਰ ਨਹੀਂ। ਹਰ ਇੱਕ ਨੂੰ ਪਤਾ ਕਿ ਉਹਨਾਂ ਨੇ ਕਿੰਨੇ ਲੋਕਾਂ, ਸਿੰਘਾਂ ਦੇ ਨਾਲ, ਸਿੰਘਣੀਆਂ ਦੇ ਨਾਲ ਕਿੰਨਾ ਧੱਕਾ ਕੀਤਾ। ਜਿਵੇਂ KPS Gill ਸੀ ਨਾਲ ਬੁੱਚੜ, ਉਹ ਵੀ ਪੰਜਾਬ ਦਾ। ਤਾਂ ਤੁਸੀਂ ਜਿੰਨਾ ਮਰਜ਼ੀ ਬੋਲੀ ਜਾਓ, ਤੁਹਾਡਾ ਨੰਬਰ ਵੀ ਛੇਤੀ ਲੱਗ ਜਾਣਾ। ਸਾਡੇ ਬੰਦੀ ਸਿੰਘਾਂ ਨੂੰ ਸੋਚ ਸਮਝ ਕੇ ਗਲਤ ਬੋਲਿਆ ਕਰੋ।
ਸਾਡੇ ਬੰਦੀ ਸਿੰਘ ਸਾਡੇ ਹੀਰੋ ਨੇ, ਅਸੀਂ ਮੰਨਦੇ ਹਾਂ ਉਹਨਾਂ ਨੂੰ। ਉਹੀ ਸੁੱਤੀ ਪਈ ਕੌਮ ਨੂੰ ਜਗਾ ਕੇ ਗਏ ਸੀ ਜਦੋਂ ਬੁੱਚੜ ਨੂੰ ਚੱਕਿਆ। ਇਤਿਹਾਸ ਫਰੋਲ ਕੇ ਦੇਖ ਲਓ, ਜਿਨ੍ਹਾਂ ਨੇ ਸਿੰਘਾਂ ਦੇ ਨਾਲ ਧੱਕਾ ਕੀਤਾ, ਉਹਨਾਂ ਦਾ ਹਮੇਸ਼ਾ ਅੰਤ ਹੀ ਹੋਇਆ। ਉਹਨਾਂ ਨੇ ਆਪਦੀ ਜ਼ਿੰਦਗੀ ਗਵਾਈ ਹੋਈ ਆ, ਜਿਨ੍ਹਾਂ ਨੇ ਸਿੰਘਾਂ ਦੇ ਨਾਲ ਧੱਕਾ ਕੀਤਾ। ਤਾਂ ਅੱਗੇ ਵਾਸਤੇ ਵੀ ਚੁਕੰਨੇ ਹੋ ਜਾਓ। ਅਗਰ ਤੁਸੀਂ ਸਿੰਘਾਂ ਦੇ ਨਾਲ ਐਂ ਧੱਕਾ ਕਰਦੇ ਰਹੋਗੇ ਤਾਂ ਫਿਰ ਜੋ ਧੱਕਾ ਕਰ ਰਿਹਾ ਉਹਦਾ ਨੰਬਰ ਵੀ ਆਉਣਾ ਲਾਜ਼ਮੀ ਆ। ਇਹ ਗੱਲ ਆਪਦੇ ਦਿਮਾਗ ਦੇ ਵਿੱਚ ਫਿੱਟ ਰੱਖ ਲਿਓ।